ਅੱਜ ਦੇ ਸੜਕੀ ਹਾਦਸੇ ਵਿੱਚ ਮਾਰੇ ਗਏ ਪਰਿਵਾਰਾਂ ਨੂੰ ਸਰਕਾਰ ਪੰਜ ਪੰਜ ਲੱਖ ਦਾ ਮੁਆਵਜ਼ਾ ਦੇਵੇ - ਲੋਕ ਇਨਸਾਫ ਮੰਚ। ਅੱਜ ਫਿਲੌਰ ਤੋਂ ਨਵਾਂਸ਼ਹਿਰ ਰੋਡ ਵਿਖੇ ਇੱਕ ਸੜਕੀ ਹਾਦਸਾ ਅੱਜ ਸਵੇਰੇ ਹੋਇਆ, ਜਿਸ ਵਿੱਚ ਚਾਰ ਜਣਿਆਂ ਦੀ ਮੌਤ ਹੋ ਗਈ। ਲੋਕ ਇਨਸਾਫ ਮੰਚ ਵੱਲੋਂ ਇਸ ਹਾਦਸੇ ਵਿੱਚ ਮਾਰੇ ਗਏ ਲੋਕਾਂ ਨਾਲ ਡੂੰਘੇ ਦੁੱਖ ਦਾ ਇਜ਼ਹਾਰ ਕਰਦੇ ਹਾਂ। ਇਸ ਹਾਦਸੇ ਕਾਰਨ ਸਾਡਾ ਸਾਰਾ ਇਲਾਕਾ ਡੂੰਘੇ ਸੋਗ ਵਿੱਚ ਡੁੱਬਿਆ ਹੋਇਆ ਹੈ। ਇਸ ਮੌਕੇ ਲੋਕ ਇਨਸਾਫ ਮੰਚ ਦੀ ਟੀਮ ਨੇ ਸਿਵਲ ਹਸਪਤਾਲ ਫਿਲੌਰ ਵਿਖੇ ਦੌਰਾ ਕੀਤਾ ਅਤੇ ਜ਼ਖਮੀਆਂ ਨਾਲ ਮੁਲਾਕਾਤ ਕੀਤੀ ਅਤੇ ਜਿਹੜੇ ਜੀਆਂ ਦੀ ਮੌਤ ਹੋ ਗਈ ਉਹਨਾਂ ਪਰਿਵਾਰਾਂ ਨਾਲ ਦੁੱਖ ਸਾਂਝਾ ਕੀਤਾ। ਇਸ ਮੌਕੇ ਲੋਕ ਇਨਸਾਫ ਮੰਚ ਦੇ ਪ੍ਰਧਾਨ ਜਰਨੈਲ ਫਿਲੌਰ, ਸਕੱਤਰ ਪਰਸ਼ੋਤਮ ਫਿਲੌਰ, ਐਡਵੋਕੇਟ ਸੰਜੀਵ ਭੌਰਾ, ਜਸਵੰਤ ਅੱਟੀ, ਸਤਪਾਲ ਸ਼ਾਹਪੁਰ, ਡਾਕਟਰ ਅਸ਼ੋਕ, ਡਾਕਟਰ ਸੰਦੀਪ, ਅਮਰਜੀਤ ਲਾਡੀ ਮਹਿਸਮਪੁਰ, ਮਾਸਟਰ ਹੰਸ ਰਾਜ ਸੰਤੋਖਪੁਰਾ, ਰਾਮਜੀ ਗੰਨਾ ਪਿੰਡ, ਸਰੂਪ ਕਲੇਰ ਆਦਿ ਨੇ ਪਰਿਵਾਰਾਂ ਨਾਲ ਦੁੱਖ ਸਾਂਝਾ ਕੀਤਾ। ਲੋਕ ਇਨਸਾਫ ਮੰਚ ਦੇ ਆਗੂਆਂ ਨੇ ਕਿਹਾ ਕਿ ਅਸੀਂ ਸਮਝਦੇ ਹਾਂ ਕਿ ਸੜਕ ਜੋ ਕਿ ਥਾਂ-ਥਾਂ ਤੋਂ ਟੁੱਟੀ ਹੋਈ ਹੈ, ਜਿਸ ਕਾਰਨ ਪਹਿਲਾਂ ਵੀ ਕਈ ਐਕਸੀਡੈਂਟ ਹੋ ਚੁੱਕੇ ਹਨ। ਅਸੀਂ ਲੋਕ ਇਨਸਾਫ ਮੰਚ ਵੱਲੋਂ ਮੰਗ ਕਰਦੇ ਹਾਂ ਕਿ ਇਸ ਹਾਦਸੇ ਵਿੱਚ ਮਾਰੇ ਗਏ ਲੋਕਾਂ ਦੇ ਪਰਿਵਾਰਾਂ ਨੂੰ ਘੱਟੋ-ਘੱਟ ਪੰਜ ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇ ਅਤੇ ਜਿਹੜੇ ਲੋਕ ਇਸ ਹਾਦਸੇ ਵਿੱਚ ਜ਼ਖਮੀ ਹੋ ਗਏ ਹਨ ਉਹਨਾਂ ਦਾ ਇਲਾਜ ਦਾ ਸਾਰਾ ਖਰਚ ਪੰਜਾਬ ਸਰਕਾਰ ਚੁੱਕੇ ਅਤੇ ਜਿਹੜੀ ਸੜਕ ਟੁੱਟੀ ਹੋਈ ਹੈ ਉਸ ਦੀ ਮੁਰੰਮਤ ਕੀਤੀ ਜਾਵੇ। ਫਿਲੌਰ ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਖਾਸ ਰਿਪੋਰਟ।
ਅੱਜ ਬਹੁਤ ਹੀ ਦੁਖਦਾਈ ਘਟਨਾ ਵਾ- ਵਾਪਰੀ, ਜਿਹੜੀ ਫਿਲੌਰ ਤੋਂ ਨਵਾਂਸ਼ਹਿਰ ਰੋਡ ਜਾ ਰਿਹਾ, ਇਹ ਅ, ਨਗਰ ਦੇ ਉਰਲੇ ਪਾਸੇ ਜਿਹੜਾ ਬਹੁਤ ਦਰਦਨਾਕ ਹਾਦਸਾ ਵਾਪ- ਵਾਪਰਿਆ, ਐਕਸੀਡੈਂਟ ਹੋਇਆ, ਉਹਦੇ ਵਿੱਚ ਲਗਭਗ ਚਾਰ ਜੀਆਂ ਦੀ ਮੌਤ ਹੋ ਗਈ। ਉਹ ਬੜਾ ਦੁਖਦਾਈ ਜਿਹੜਾ ਸੀਗਾ ਅ, ਘਟਨਾ ਵਾਪਰੀ ਆ, ਜਿੱਥੇ ਅ, ਸੜਕਾਂ ਜਿਹੜੀਆਂ ਆ ਉਹ ਬਹੁਤ ਹੀ ਤਰਸਯੋਗ ਆ, ਟੁੱਟੀਆਂ ਸੜਕਾਂ ਦੇ ਵਿੱਚ ਵੱਡੇ ਵੱਡੇ ਟੋਏ ਪਏ ਆ, ਉਹਦੇ ਕਾਰਨ ਹੀ ਇਹ ਹਾਦਸੇ ਵਾ- ਵਾਪਰਦੇ ਆ। ਜਿਹੜਾ ਹਾਦਸਾ ਇਹ ਟੋਇਆਂ ਦੇ ਕਾਰਨ, ਇਹ ਸੜਕ ਦੇ ਟੁੱਟੀ ਹੋਣ ਕਾਰਨ ਇਹ ਵਾਪਰਿਆ ਆ। ਅਸੀਂ ਮੰਗ ਕਰਦੇ ਸਰਕਾਰ ਤੋਂ ਵੀ ਜਿਹੜੀ ਇਹ ਸੜਕ ਜਲਦੀ ਤੋਂ ਜਲਦੀ ਬਣਾਈ ਜਾਵੇ। ਜਿਹੜੇ ਅਹ, ਮ੍ਰਿਤਕ ਆ, ਜਿਹੜੇ ਇਸ ਹਾਦਸੇ ਦੇ ਵਿੱਚ ਮਾਰੇ ਗਏ ਆ, ਉਹਨਾਂ ਦੇ ਪਰਿਵਾਰ ਨੂੰ ਲੋਕ ਅਹ, ਸਰਕਾਰ ਪੰਜ ਪੰਜ ਲੱਖ ਰੁਪਇਆ ਮੁਆਵਜ਼ਾ ਦੇਵੇ ਤੇ ਜਿਹੜੀ ਮੰਨ ਲਓ ਵੀ ਅਹ, ਗੰਭੀਰ ਜ਼ਖਮੀ ਹੋਏ ਆ, ਉਹਨਾਂ ਦਾ ਸਰਕਾਰ ਜਿਹੜਾ ਉਹ ਇਲਾਜ ਫ੍ਰੀ ਕਰੇ। ਇਹ ਅਸੀਂ ਲੋਕ ਇਨਸਾਫ ਮੰਚ ਵੱਲੋਂ ਇਹ ਅਹ, ਬੇਨਤੀ ਕਰਦੇ ਹਾਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਅਪੀਲ ਵੀ ਕਰਦੇ ਹਾਂ ਵੀ ਜਿਹੜੀ ਇਹ ਸੜਕਾਂ ਆ ਜਲਦੀ ਤੋਂ ਜਲਦੀ ਇਹ ਬਣਾਈਆਂ ਜਾਣ, ਜਿਹੜੇ ਟੋਏ ਆ ਜਲਦੀ ਤੋਂ ਜਲਦੀ, ਜਿਹੜੇ ਇਹ ਟੋਏ ਪਏ ਆ, ਬਹੁਤ ਵੱਡੇ ਵੱਡੇ ਖੱਡੇ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜੇ ਸੜਕਾਂ ਬਣਾ ਕੇ ਰਿਪੇਅਰ ਕਰਕੇ ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜੇ ਲੋਕਾਂ ਨੂੰ ਰਾਹਤ ਮਿਲ ਸਕੇ। ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜੈ ਭੀਮ, ਜੈ ਭਾਰਤ।
ਅੱਜ ਫਿਲੌਰ ਦੇ ਨਵਾਂਸ਼ਹਿਰ ਰੋਡ ਦੇ ਉੱਪਰ ਗੜੇ ਤੇ ਸੀਸੂਵਾਲ ਦੇ ਵਿਚਾਲੇ ਜਿਹੜਾ ਸਵੇਰੇ ਐਕਸੀਡੈਂਟ ਹੋਇਆ, ਇੱਕ ਆਟੋ ਤੇ ਗੱਡੀ ਦੀ ਜਿਹੜੀ ਟੱਕਰ ਹੋ ਗਈ ਆ, ਜਿਹਦੇ ਵਿੱਚ ਚਾਰ ਮੌਤਾਂ ਹੋ ਗਈਆਂ। ਅਸੀਂ ਲੋਕ ਇਨਸਾਫ ਮੰਚ ਵੱਲੋਂ ਪਰਿਵਾਰਾਂ ਦੇ ਨਾਲ ਡੂੰਘੀ ਹਮਦਰਦੀ ਪ੍ਰਗਟ ਕਰਦੇ ਹਾਂ, ਜਿੱਥੇ ਅਸੀਂ ਸਮਝਦੇ ਹਾਂ ਕਿ ਇਹ ਜਿਹੜੀਆਂ ਮੌਤਾਂ ਹੋਈਆਂ, ਇਹਦਾ ਕਾਰਨ ਹੈ ਜਿਹੜਾ ਇੱਥੋਂ ਦੀਆਂ ਜਿਹੜੀਆਂ ਟੁੱਟੀਆਂ ਸੜਕਾਂ ਆ, ਜਿਨ੍ਹਾਂ ਦੇ ਵਿੱਚ ਏਡੇ ਏਡੇ ਟੋਏ ਪਏ ਹੋਏ ਆ, ਉਹਦੇ ਕਾਰਨ ਇਹ ਮੌਤਾਂ ਹੋਈਆਂ। ਇਸ ਕਰਕੇ ਜਿੱਥੇ ਅਸੀਂ ਪਰਿਵਾਰ ਦੇ ਨਾਲ ਦੁੱਖ ਪ੍ਰਗਟ ਕਰਦੇ ਹਾਂ, ਉਹਦੇ ਨਾਲ ਨਾਲ ਅਸੀਂ ਮੰਗ ਵੀ ਕਰਦੇ ਹਾਂ ਕਿ ਜਿਹੜੇ ਪਰਿਵਾਰ ਦੇ ਵਿੱਚੋਂ ਮੌਤਾਂ ਹੋਈਆਂ, ਉਹ ਸਾਰੇ ਪਰਿਵਾਰਾਂ ਨੂੰ, ਮ੍ਰਿਤਕਾਂ ਨੂੰ ਜਿਹੜਾ ਘੱਟੋ ਘੱਟ ਪੰਜ ਪੰਜ ਲੱਖ ਦਾ ਜਿਹੜਾ ਮੁਆਵਜ਼ਾ ਇੱਕ ਇੱਕ ਮੈਂਬਰ ਨੂੰ ਦਿੱਤਾ ਜਾਵੇ। ਤੇ ਉਹਦੇ ਨਾਲ ਨਾਲ ਅਸੀਂ ਇਹ ਵੀ ਮੰਗ ਕਰਦੇ ਹਾਂ ਵੀ ਜਿਹੜੀਆਂ ਸੜਕਾਂ ਦੇ ਉੱਪਰ ਐਡੇ ਐਡੇ ਟੋਏ ਪਏ ਹੋਏ ਆ, ਉਹਨਾਂ ਨੂੰ ਠੀਕ ਕਰਨ ਦੇ ਵਾਸਤੇ ਸਰਕਾਰ ਜਲਦ ਤੋਂ ਜਲਦ ਜਿਹੜਾ ਆ ਉਹ ਆਪਣੇ ਵੱਲੋਂ ਜਿਹੜੇ ਆ ਕਦਮ ਚੱਕੇ ਤੇ ਉਹਨਾਂ ਨੂੰ ਠੀਕ ਕਰੇ। ਔਰ ਜਿਹੜੇ ਜ਼ਖਮੀ ਉੱਥੇ ਹੋ ਗਏ ਆ, ਉਹਨਾਂ ਦਾ ਜਿਹੜਾ ਇਲਾਜ ਆ, ਅਸੀਂ ਮੰਗ ਕਰਦੇ ਹਾਂ ਕਿ ਪੰਜਾਬ ਸਰਕਾਰ ਆਪਣੇ ਫੰਡ ਦੇ ਵਿੱਚੋਂ ਜਿਹੜਾ ਉਹਨਾਂ ਦਾ ਸਾਰਿਆਂ ਦਾ ਜ਼ਖਮੀਆਂ ਦਾ ਇਲਾਜ ਕਰਾਵੇ।